ਦੁੱਖ ਤਾਂ ਸਾਲਾ ਇਸ ਗੱਲ ਦਾ ਵੀ 10-12 ਲੱਖ ਰੁਪਈਆ ਲੈ ਕੇ ਬੰਦਾ ਫੇਰ ਮਿਸਤਰੀ ਕੋਲ ਜਾਵੇ, ਹੈਂ? 10-12 ਲੱਖ ਰੁਪਈਆ ਲਾ ਕੇ tractor ਦੀਆਂ ਨੋਜ਼ਲਾਂ ਦਾ ਪ੍ਰੈਸ਼ਰ ਕਿੱਥੇ ਫਿਰਦਾ ਹੋਵੇ, ਪੰਪ ਦਾ ਟਾਈਮ ਕਿੱਥੇ ਫਿਰਦਾ ਹੋਵੇ, ਪੰਪ ਦੀ ਕੈਲੀਬ੍ਰੇਸ਼ਨ ਕਿੱਥੇ ਫਿਰਦੀ ਹੋਵੇ, ਇਹਨਾਂ ਨੂੰ ਪੁੱਛਣ ਵਾਲਾ ਕੌਣ ਆ? ਮੈਂ ਬਾਰ-ਬਾਰ ਕਹਿਣਾ ਹੁੰਦਾ ਵੀ ਠੇਕੇਦਾਰੀ ਸਿਸਟਮ ਨੇ ਔਰ ਕਾਸਟ ਕਟਿੰਗ ਨੇ ਟਰੈਕਟਰਾਂ ਦੀ ਕੁਆਲਿਟੀ ਖਾ ਲਈ, ਕੁਆਲਿਟੀ ਖਾ ਲਈ। ਜਿਹੜੀ ਮੈਂ ਗੱਲ ਕਹਿਣਾ ਉਹਨੂੰ ਹੋਰ ਹੀ ਉਲਟ ਲੈ ਜਾਂਦੇ ਹੋ ਤੁਸੀਂ, ਗੁੱਸਾ ਕਰਦੇ ਹੋ। ਇਹ ਡਿਟੇਲ। ਹਾਂਜੀ ਸੋਹਣਿਓ, ਪੰਜਾਬ ਇੱਕ ਇਹੋ ਜਿਹਾ ਸੂਬਾ, ਪੰਜਾਬ ਨਹੀਂ ਹੁਣ ਤਾਂ ਨਾਰਥ ਇੰਡੀਆ ਕਹਿ ਸਕਦੇ ਹੋ। tractor ਨਵਾਂ ਆਉਂਦਾ ਕੋਰਾ, ਸਿੱਧਾ modification ਵਾਲੇ ਵੀਰਾਂ ਕੋਲ। ਨਾ ਜ਼ਿਮੀਦਾਰ ਦਾ ਕਸੂਰ ਹੈ, ਨਾ ਹੈਗਾ modification ਵਾਲੇ ਦਾ ਕਿਸੇ ਦਾ ਕਸੂਰ। ਕਸੂਰ ਕਿਹਦਾ? ਕੰਪਨੀ ਦਾ। ਇੰਨਾ ਜ਼ਰੂਰ ਆ ਵੀ ਉਹ ਇੰਨੀ ਕੁ ਚੀਜ਼ ਨੂੰ ਫਿਰ ਅਗਲਾ ਕਹਿੰਦਾ ਯਾਰ ਹੁਣ ਖੋਲ੍ਹਿਆ ਹੀ ਗਿਆ, ਪੱਟਿਆ ਹੀ ਗਿਆ, ਸਾਲੇ ਦਾ ਵੱਢ ਦੋ ਦੱਦ। ਉਹ ਅਗਲਾ ਕਹਿੰਦਾ ਪਾਵਰ ਹੋਰ ਵਧਾ ਦਈਏ, ਅਗਲਾ ਕਹਿੰਦਾ ਭਾਈ ਜਿੱਥੇ ਖੋਲ੍ਹ ਹੀ ਗਿਆ ਤਾਂ ਵਧਾ ਦਿਓ। ਇਹ ਕੀ ਰੀਜ਼ਨ ਆ ਇਸ ਚੱਕਰ ਦਾ? ਮੈਂ ਕਦੋਂ ਦਾ ਫਿਰਦਾ ਇਹਦੀ ਡਿਟੇਲ ਇਕੱਠੀ ਕਰਦਾ ਵੀ ਅਕਸਰ ਕੀ ਦਿੱਕਤ ਹੈ, tractor ਕੋਈ ਕੋਈ ਰੋਂਦਾ ਕਿਉਂ ਹੈ। ਪਹਿਲਾਂ ਆਪਾਂ ਕੱਲੇ ਕੱਲੇ ਬ੍ਰਾਂਡ ਦੀ ਵਾਰੀ ਲਾ ਲਈਏ, ਵੀਡੀਓ ਹੋ ਜਾਣੀ ਹੈ ਲੰਬੀ। ਜਿਹੜੀ ਤੁਸੀਂ 5210 ਲਾ ਲਓ, ਇੱਕ ਜਿਹੜੀ ਤਾਂ ਸਾਲਾ ਫਰਾਟੇ ਵੱਢਦਾ ਫਿਰਦਾ, ਦੂਆ ਸਾਲਾ ਹਲ ਲਾਉਣ ਸਾਰ ਬੰਦ ਹੋ ਜਾਂਦਾ, ਇੱਕ ਧੂੰਆਂ ਮਾਰ ਰਿਹਾ, ਇੱਕ ਧੂੰਆਂ ਹੀ ਨਹੀਂ ਮਾਰਦਾ। ਇਹ ਕੀ ਮੈਨੂੰ ਪਤਾ ਕਿੱਥੋਂ ਲੱਗਿਆ? ਇੱਕ ਅਸੀਂ 5210 ਪੱਟਿਆ ਸੀ, ਇੱਕ ਇੰਜੈਕਟਰ ਦਾ ਨੋਜ਼ਲ ਦਾ ਪ੍ਰੈਸ਼ਰ ਕਿਤੇ ਫਿਰਦਾ, ਦੂਈ ਦਾ ਕਿਤੇ ਫਿਰੇ। ਫਿਰ ਇੱਕ ਅਸੀਂ ਮਹਿੰਦਰਾ ਪੱਟਿਆ, ਉਹ ਹੈਗਾ ਸੀ ਮੇਰਾ ਖਿਆਲ ਆ ਇੱਥੇ ਦਾ ਹੀ tractor ਸੀ 605 ਪੁੰਜ, ਨੋਜ਼ਲਾਂ ਦਾ ਪ੍ਰੈਸ਼ਰ ਹੀ ਹੋਰ ਹੈ ਕਿਤੇ ਫਿਰੇ, ਕੋਈ ਕੈਲੀਬ੍ਰੇਸ਼ਨ ਹੈ ਨਾ। ਇਹ ਦਿੱਕਤਾਂ ਕਾਰਨ ਕੀ ਆ ਕਿ ਕੋਈ tractor ਜ਼ੋਰ ਮਾਰਦਾ, ਕੋਈ ਰੋਂਦਾ, ਕਸੂਰ ਹੈਗਾ ਉਹ ਕੰਪਨੀ ਦਾ। ਇਸੇ ਕਰਕੇ modification ਦਾ ਜਿਹੜਾ ਰਿਵਾਜ ਆ ਉਹ ਤੁਰਿਆ। ਹੁਣ ਮੈਂ ਤੁਹਾਨੂੰ ਇਹਦਾ ਕਾਰਨ ਦੱਸਦਾ ਵੀ ਕੀ ਆ। ਫਿਰ ਮੈਂ ਬੜਾ ਇਹਦਾ ਜਾਣਕਾਰੀ ਇਕੱਠੀ ਕਰੀ, ਬਹੁਤ ਬੰਦਿਆਂ ਨੇ ਵੱਖੋ ਵੱਖਰੇ ਵਰਜ਼ਨ ਦਿੱਤੇ, ਜਿਹੜੇ ਤੇ ਹੁਣ ਆਪਾਂ ਪਹੁੰਚੇ ਆ ਉਹਦੀ ਗੱਲ ਕਰ ਲੈਂਦੇ ਆ। ਪਹਿਲੀ ਤਾਂ ਗੱਲ ਆ ਇੱਥੇ ਜਿਹੜੀ ਮਾਈਕੋ ਬੌਚ ਕੰਪਨੀ ਆ ਉਹ ਕਲੱਬ ਹੋ ਗਈ, ਉਹਦੀ ਹੋ ਗਈ ਮੋਨੋਪੋਲੀ, ਉਹਨੂੰ ਪਰਵਾਹ ਹੀ ਹੈ ਨਹੀਂ ਕਿਸੇ ਦੀ। ਉਹਨੂੰ ਪਤਾ ਹੈ ਵੀ ਮਾਂ ਦੇ ਪੁੱਤ ਪੰਪ ਲੈਣਗੇ ਕਿੱਥੋਂ, ਜੇ ਕਿਤੋਂ ਬਾਹਰੋਂ ਮੰਗਾਉਣਗੇ ਤਾਂ ਜਿਹੜਾ ਉਰੇ 10,000 ਦਾ ਪੰਪ ਅਸੀਂ ਬਲਕ 'ਚ ਦਿੰਨੇ ਆ, ਲੱਖ ਰੁਪਏ ਦਾ ਪੈ ਜਾਊਗਾ, ਆਪੇ ਲੈਣਗੇ। ਮਾਈਕੋ ਬੌਚ ਨੂੰ ਪਰਵਾਹ ਹੀ ਹੈ ਨਹੀਂ। ਠੀਕ ਆ ਜੀ। ਅੱਗੇ ਆ ਗਈ ਐਗਜ਼ਾਮਪਲ ਲਾ ਲਓ, ਮੰਨ ਲਓ 5210 ਦੀ ਜਾਂ 855 ਦੀ ਇੱਕ ਕੈਲੀਬ੍ਰੇਸ਼ਨ ਆ ਇੰਜਣ ਦੀ, ਉਹ ਸਾਰੀ ਜਿਹੜੀ R&D ਆ ਹਨਾ, ਉਹ ਭੇਜਦੀ ਆ ਕੰਪਨੀ ਨੂੰ ਕਿ ਆਹ ਸਾਡਾ ਇੰਜਣ ਆ, ਇੰਨੀ ਇਹਦੀ ਇਨਟੇਕ ਆ, ਇੰਨਾ ਇਹਦਾ ਜੋ ਵੀ ਸਾਰੀਆਂ ਸਪੈਸੀਫਿਕੇਸ਼ਨ ਆ ਗਿਆ, ਟੈਕਨੀਕਲ ਉਹ ਜਿਹੜੀਆਂ ਚੀਜ਼ਾਂ ਨੇ ਵੀ ਸਾਨੂੰ ਇੱਥੇ ਇੱਥੇ ਇੰਨੇ ਪਲੰਜਰ, ਇੰਨੇ ਨੰਬਰ, ਇੰਨਾ ਪ੍ਰੈਸ਼ਰ, ਸਾਰਾ ਕੁਝ ਉਹ ਮੈਚ ਕਰਨਾ ਹੁੰਦਾ ਨਾ, ਇਨਟੇਕ ਫਲੋ ਕਿੰਨਾ ਆ ਰਿਹਾ, ਕੀ ਸਾਰਾ ਕੁਝ, ਉਹਦੀ ਇੱਕ ਕੈਲੀਬ੍ਰੇਸ਼ਨ ਬਣ ਜਾਂਦੀ ਆ, ਉਹ ਕੰਪਨੀ ਨੂੰ ਭੇਜਦੀ ਆ। ਠੀਕ ਆ, ਮਾਈਕੋ ਬੌਚ ਨੂੰ ਲਾ ਲਓ ਉਦਾਹਰਨ ਦੇ ਤੌਰ ਤੇ। ਹੁਣ ਉਹਨੇ ਪੰਪ ਭੇਜਤੇ, ਉਦਾਹਰਨ ਦੇ ਤੌਰ ਤੇ 50 ਪੰਪਾਂ ਦਾ ਲੋਟ ਆ ਗਿਆ। 50 ਪੰਪਾਂ ਚੋਂ ਕੀ ਕੀਤਾ ਕੰਪਨੀ ਨੇ, ਦੋ ਪੰਪ ਤਿੰਨ ਟੈਸਟ ਕਰੇ, ਮਾਰਿਆ ਧੱਕਾ ਸਾਲਿਆਂ ਨੂੰ, 50 ਦੇ 50 ਅੱਗੇ।
ਉਹ ਕੀ ਹੈ, ਹੁਣ ਜਿਹੜੇ 47 48 tractor ਨੇ, ਮੈਂ ਇਹ ਨਹੀਂ ਕਹਿੰਦਾ ਕਿ ਉਹ ਬਿਲਕੁਲ ਹੀ ਕੈਲੀਬਰੇਟ ਹੈ ਨਹੀਂ, ਉਹਨਾਂ 'ਚ ਕੈਲੀਬ੍ਰੇਸ਼ਨ ਦਾ ਫਰਕ ਰਹਿ ਜਾਣਾ, ਕੋਈ ਕਿਤੇ ਫਿਰਦਾ, ਕੋਈ ਕਿਤੇ ਫਿਰਦਾ, ਕਿਉਂਕਿ ਜਦ ਆਪਾਂ ਕੱਲੀ ਕੱਲੀ ਚੀਜ਼ ਨੂੰ ਟੈਸਟ ਹੀ ਨਹੀਂ ਕਰਦੇ, ਉਹਦਾ ਤੁਸੀਂ ਨਤੀਜੇ ਤੇ ਕਿਵੇਂ ਪਹੁੰਚ ਸਕਦੇ ਹੋ? ਇਹੀ ਕੰਮ 855 'ਚ ਹੋ ਰਿਹਾ, ਇਹੀ ਕੰਮ ਜਿੰਨੇ DI tractor ਨੇ, CRDI 'ਚ ਨਹੀਂ ਹੈਗਾ ਇਹ, ਜਿਹੜੇ DI tractor ਨੇ। ਇੰਨੀ ਕੁ ਤਾਂ ਗੱਲ ਆਪਾਂ ਪਹਿਲਾਂ ਤੋਂ ਹੀ ਦੇਖੀ ਆ ਵੀ DI tractor ਕੋਈ ਬਰਾਬਰ ਜ਼ੋਰ ਹੀ ਨਹੀਂ ਲਾਉਂਦਾ ਹੁੰਦਾ, ਕੋਈ ਕਿਤੇ ਲਾਊ, ਕੋਈ ਕਿਤੇ ਲਾਊ। ਉਹਦੇ ਵਿੱਚ ਕੱਲਾ ਪੰਪ ਦਾ ਹੀ ਸਾਰਾ ਕੰਮ ਰਹਿ ਜਾਂਦਾ, ਪੰਪ ਦੀ ਕੈਲੀਬ੍ਰੇਸ਼ਨ, ਟਾਈਮ, ਟਰਾਂਸਮਿਸ਼ਨ ਦੀ ਕਿਤੇ ਆਪਾਂ ਫੇਰ ਗੱਲ ਕਰ ਲਾਂਗੇ, ਢਿੱਲਾ ਟਾਈਟ ਆ ਜਿਹੜਾ। ਹੁਣ ਹੁੰਦਾ ਕੀ ਆ ਕੰਪਨੀਆਂ ਦੇ ਵਿੱਚ, ਪੰਪ ਆਏ, ਮੰਨ ਲਓ 50 ਦਾ ਲੋਟ ਲੰਘ ਗਿਆ, ਉਹ ਚੋਂ ਦੋ ਤਿੰਨ ਟੈਸਟ ਕਰੇ, ਹਾਂ ਵੀ ਓਕੇ ਠੋਕ ਦੋ ਜੀ, ਮਾਰੀਆਂ ਚਾਬੀਆਂ, ਗਰ ਗਰ ਕਸੇ ਜੀ tractor ਅੱਗੇ। ਉਹ ਤੋਂ ਬਾਅਦ ਫੇਰ 50 ਦਾ ਲੋਟ ਆ ਗਿਆ, 50 ਚੋਂ ਫੇਰ ਦੋ ਚਾਰ ਪੰਪ ਉਹਨਾਂ ਨੇ ਚੱਕ ਲੈਣੇ ਨੇ, ਦੋ ਚਾਰ ਪੰਪ ਚੱਕੇ ਆਪਣੇ ਚੈੱਕ ਕਰੇ, ਉਹ tractor ਓਕੇ ਵੀ ਹੁੰਦੇ ਨੇ, ਜੇ ਉਹ ਨਾ ਹੋਣ ਉਹਨਾਂ ਨੂੰ ਕਰ ਲੈਂਦੇ ਹੋਣਗੇ, ਪਰ ਜਿਹੜੇ ਬਾਕੀ 40 40 50 50 ਪੰਪ ਰਹਿ ਜਾਂਦੇ ਨੇ ਨਾ, ਉਹ ਨੇ ਜਿਹੜੇ ਉਹ ਸਾਰੇ ਦੂਏ ਲੋਟੇ ਹੁੰਦੇ ਨੇ, ਧੱਕੜ ਧੂਸਾ ਉੱਦਾਂ ਹੀ। ਹੁਣ ਆ ਗਈ ਗੱਲ ਵੀ ਜਿਹੜੇ ਕਈ ਲੋਕ ਕੀ ਆ ਨਾ, ਅੱਗੇ ਕੀ ਹੁੰਦਾ ਸੀ ਮੋਹਾਲੀ ਤੋਂ, ਹੁਣ ਵੀ ਹੋ ਜਾਂਦਾ ਵੀ ਯਾਰਡ ਚੋਂ tractor ਹੱਕ ਲਿਆਓ, ਅੱਗੇ ਕੋਈ ਯਾਰ ਚ ਲੱਗਿਆ ਹੁੰਦਾ ਇੰਜਣ ਉਂਜਣ ਵਾਲੀ ਯੂਨਿਟ ਚੋਂ ਦੱਸ ਦਿੰਦਾ ਵੀ ਇਹਨੇ ਇੰਨੀ ਪਾਵਰ ਕੱਢੀ। ਮੈਂ ਇਹ ਵੀ ਬਹੁਤ ਫੋਨ ਸੁਣੇ ਨੇ, ਬਾਈ ਅਸੀਂ ਮੋਹਾਲੀ ਤੋਂ ਟੈਸਟ ਕਰਾ ਕੇ tractor ਲਿਆ ਸੀ, ਇਹਨੇ ਉੱਥੇ ਸਭ ਤੋਂ ਵੱਧ ਟਾਰਕ ਕੱਢੀ। ਉਹ ਟਾਰਕ ਸਾਰੀ ਉਨੀ ਉਹ ਕੱਢਦੇ ਨੇ, ਉਹਨੇ ਤਾਂ ਕੱਢੀ, ਉਹਦਾ ਪੰਪ ਪ੍ਰੋਪਰ ਸੀ ਉੱਥੇ ਕੈਲੀਬਰੇਟ, ਉਹ ਸਹੀ ਹੋਇਆ ਵਾ ਹੋਣਾ ਪੰਪ, ਉਹਨੇ ਪਾਵਰ ਕੱਢਣੀ ਉਹ ਕੱਢਣੀ ਆ, ਜਦ ਇੱਕ ਸਹੀ ਚੀਜ਼ ਆ ਉਹ ਤਾਂ ਪਾਵਰ ਕੱਢੂਗਾ ਹੀ। ਉਹ tractor ਅਗਲਾ ਲੈ ਆਉਂਦਾ, ਬੱਲੇ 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 ਇਹ ਜ਼ੋਰ ਮਾਰਦਾ, ਹਾਲਾਂਕਿ ਸਾਰਿਆਂ ਨੂੰ ਹੀ ਉੱਥੇ ਜ਼ੋਰ ਮਾਰਨਾ ਚਾਹੀਦਾ। ਹੁਣ ਬਹੁਤ ਬੰਦੇ ਮੈਨੂੰ ਕਹਿਣਗੇ ਵੀ ਐਂ ਕਿਵੇਂ ਹੋ ਸਕਦਾ, ਬਹੁਤ ਪੰਪਾਂ ਵਾਲੇ ਵੀ ਕਹਿਣਗੇ, ਮੇਰੇ ਨਾਲ ਸ਼ਰਤ ਲਾ ਲਓ, ਮੈਂ 3-4 ਮਹੀਨੇ ਇਹਦੀ ਜਾਣਕਾਰੀ ਇਕੱਠੀ ਕਰਕੇ ਬੋਲਿਆ, 10 tractor ਜਾਂ 15 tractor ਇੱਕੇ ਲਾਟ ਦੇ ਆਪਾਂ ਖੋਲ ਲੈਂਦੇ ਆ, ਉਹਨਾਂ ਦਾ ਨੋਜ਼ਲਾਂ ਦਾ ਪ੍ਰੈਸ਼ਰ ਚੈੱਕ ਕਰ ਲਓ। ਨਵੇਂ ਟਰੈਕਟਰਾਂ 'ਚ ਇੰਨਾ ਕੁ ਬੁਰਾ ਹਾਲ ਆ, 50-50 ਬਾਰ ਦਾ ਨੋਜ਼ਲ ਦੇ ਪ੍ਰੈਸ਼ਰ ਦਾ ਫਰਕ ਆ। ਇੱਕ ਨੋਜ਼ਲ 50 ਬਾਰ ਥੱਲੇ ਫਿਰਦੀ ਆ, ਦੂਈ 50 ਬਾਰ ਉੱਪਰ ਫਿਰਦੀ ਆ, ਕੋਈ 150 ਤੇ ਫਿਰਦੀ ਆ, ਕੋਈ 170 ਤੇ ਫਿਰਦੀ ਆ, ਕੋਈ 225 ਤੇ ਫਿਰਦੀ ਆ। ਮੰਨ ਲਿਆ ਵੀ ਐਮਿਸ਼ਨ ਨੂੰ ਕੰਟਰੋਲ ਕਰਨ ਵਾਸਤੇ ਬਹੁਤ ਕੁਝ ਕਰਨਾ ਪੈ ਸਕਦਾ, ਪਰ ਇੰਨਾ ਡਿਫਰੈਂਸ ਕਿਵੇਂ ਹੋ ਸਕਦਾ? ਇੱਕ ਨਵਾਂ ਬਣਿਆ ਤਣਿਆ ਸਾਲਾ tractor, ਕੋਰਾ tractor, ਉਹਨੂੰ ਬੰਦਾ ਲਿਆਉਂਦਾ, ਇੱਕ ਹਲਾਂ ਨੂੰ ਧੂਹੀ ਫਿਰਦਾ ਹੁੰਦਾ, ਦੂਆ ਰੋਈ ਹੋ ਜਾਂਦਾ। ਫਿਰ ਉਹ ਜ਼ਿਮੀਂਦਾਰ ਕੀ ਕਰੂਗਾ? ਫਿਰ ਉਹ modification ਹੀ ਕਰਾਊਗਾ, ਹਨਾ। ਸੋ ਜਦ ਤੁਸੀਂ tractor ਨਵਾਂ ਲੈਣ ਜਾਣਾ, ਦੋ ਚਾਰ ਟਰੈਕਟਰਾਂ 'ਚੋਂ ਮਾੜੀ ਜਿਹੀ ਉਹਨੂੰ ਰੇਸ ਰੂਸ ਮਾਰ ਕੇ ਦੇਖ ਲਿਆ ਕਰੋ ਵੀ ਜ਼ੋਰ ਜਿਹਾ ਲਾਉਂਦਾ। ਹਾਂ ਠੀਕ ਆ, ਜੇ ਨਹੀਂ ਲਾਉਂਦਾ, ਉਹਦੇ ਅੱਗੇ ਵੀ ਦੋ ਚੀਜ਼ਾਂ ਆ ਗਈਆਂ। ਜੇ ਤੁਹਾਡਾ tractor ਜ਼ੋਰ ਨਹੀਂ ਲਾਉਂਦਾ, ਤੁਸੀਂ modification ਨਹੀਂ ਕਰਾਉਣਾ ਚਾਹੁੰਦੇ, ਕਿਸੇ ਵਧੀਆ ਪੰਪ ਵਾਲੇ ਕੋਲ, ਜਿਹੜੇ ਚੰਗੇ ਬੰਦੇ ਨੇ ਉਹਨਾਂ ਕੋਲ ਜਾਓ, ਉਹਨਾਂ ਕੋਲ ਸਾਰਾ ਡੇਟਾ ਹੁੰਦਾ, ਵੀ ਆਹ ਇੰਜਣ ਦੇ ਪੰਪ ਲੱਗਿਆ, ਉਹਦੇ ਸਾਰੇ ਉਹਨਾਂ ਕੋਲ ਸਟੈਟਿਕਸ ਹੁੰਦੇ ਨੇ, ਉਹਦੀ ਕੈਲੀਬ੍ਰੇਸ਼ਨ ਹੁੰਦੀ ਆ, ਉਹਨੇ ਰੀਸਟੋਰ ਕਰ ਦੇਣਾ ਵੀ ਜਿਹੜਾ ਤੁਹਾਡਾ ਇੰਜਣ ਆ, ਜਿਹੋ ਜਿਹਾ ਪੰਪ ਉਹਨੂੰ ਜੋ ਉਹਨੂੰ ਕੈਲੀਬ੍ਰੇਸ਼ਨ ਹੋਣੀ ਚਾਹੀਦੀ ਆ, ਜਿੰਨਾ ਨੋਜ਼ਲਾਂ ਦਾ ਪ੍ਰੈਸ਼ਰ ਹੋਣਾ ਚਾਹੀਦਾ, ਉਹਨੇ ਐਜ਼ it is ਕਰ ਦੇਣਾ। ਤੁਹਾਡੇ tractor ਨੇ ਨਾਲ ਦੀ ਨਾਲ ਬੰਦਾ ਬਣ ਜਾਣਾ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਬੜਾ ਸਸਤਾ ਜਿਹਾ ਕੰਮ ਆ, 2000 ਲੈ ਲੈਣਗੇ ਪੰਪ ਕੈਲੀਬ੍ਰੇਟ ਕਰਨ ਦਾ। ਉਹ ਪੁੱਛ ਲਿਓ ਜਾਂ ਉਹਨਾਂ ਨੂੰ, ਮੈਨੂੰ ਤਾਂ ਇੰਨਾ ਕੁ ਲੱਗਦਾ ਵੀ ਖੋਲ ਖਲਈਆ 1000 ਕੁ ਰੁਪਈਆ ਲਾ ਲਓ ਖੋਲਣ ਦਾ, 1000 2000 ਰੁਪਈਆ ਅਗਲਾ ਉਹਦਾ ਲੈ ਲੂਗਾ ਕੈਲੀਬ੍ਰੇਸ਼ਨ ਕਰਨ ਦਾ, ਹਨਾ। ਸਮਾਨ ਤਾਂ ਉਹ 'ਚ ਕੋਈ ਪੈਣਾ ਨਹੀਂ। ਇੰਨਾ ਕੁ ਕੰਮ ਆ ਜੇ ਤੁਸੀਂ ਮੋਡੀਫਾਈ tractor ਨਹੀਂ ਕਰਾਉਣਾ, ਠੀਕ ਆ। ਉਹ ਵੀ ਤੁਹਾਨੂੰ ਦੱਸਤਾ, ਨਵਾਂ ਲੈਣ ਲੱਗੇ ਵੀ ਤੁਹਾਨੂੰ ਧਿਆਨ ਦੱਸਤਾ। ਜੇ ਤੁਸੀਂ ਮੋਡੀਫਾਈ ਨਹੀਂ ਕਰਾਉਣਾ ਤਾਂ ਤੁਸੀਂ ਇਹ ਪੰਪ ਵਾਲਿਆਂ ਤੋਂ ਕਰਾ ਲਿਆ ਕਰੋ। ਨਹੀਂ ਜੇ ਮੋਡੀਫਾਈ ਕਰਾਉਣਾ ਫਿਰ ਭਾਈ ਆਪਦਾ ਉਹ ਤੁਹਾਡਾ ਆਪਣਾ, ਮੈਂ ਉਹਦੇ 'ਚ ਕੁਝ ਕਹਿੰਦਾ ਨਹੀਂ, ਕਰਨ ਵਾਲਾ ਕਰਾਉਂਦਾ, ਮੈਂ ਉਹਦੇ ਨਾਲ ਸਹਿਮਤ ਵੀ ਹੈ ਨਹੀਂ, ਪਰ ਕਰਨ ਵਾਲਾ ਕਰਦਾ, ਕਰਾਉਣ ਵਾਲਾ ਕਰਾਉਂਦਾ, ਇਹ ਤੁਹਾਡੀ ਇੰਡੀਵਿਜੂਅਲਿਟੀ ਆ। ਹਾਂ, ਮੇਰਾ ਸਹਿਮਤ ਨਾ ਸਹਿਮਤ ਹੋਣਾ ਇਹ ਮੇਰੀ ਆਪਣੀ ਨਿੱਜੀ ਜ਼ਿੰਦਗੀ ਹੈ, ਮੇਰਾ ਆਪਣਾ ਥਾਟ ਆ, ਠੀਕ ਆ। ਅੱਗੇ ਆ ਗਈ ਫੇਰ ਉਹੀ ਕਾਸਟ ਕਟਿੰਗ ਵਾਲੀ ਗੱਲ। ਹੁਣ ਮੈਨੂੰ ਕਦੇ-ਕਦੇ ਐਂ ਲੱਗਦਾ ਹੁੰਦਾ ਜਿਹੜੇ ਪੰਪ ਨੇ, ਠੀਕ ਆ, ਚਾਹੇ ਮਾਈਕੋ ਵਾਚ ਦੀ ਮੋਨੋਪੋਲੀ ਆ, ਮੈਨੂੰ ਕਦੇ-ਕਦੇ ਇਹ ਵੀ ਲੱਗਦਾ ਵੀ ਹੋ ਸਕਦਾ ਕੰਪਨੀਆਂ ਜਿਵੇਂ ਮੰਨ ਕੇ ਚੱਲੋ ਉੱਥੇ ਟੈਂਡਰ ਪੈਂਦੇ ਹੋਣਗੇ, ਗੱਲ ਹੁੰਦੀ ਹੋਊਗੀ, ਪੁੱਛਦੇ ਹੀ ਹੋਣੇ ਵੀ ਕਿਹੜਾ ਕਿਹੜਾ ਪੰਪ ਕਿਹੜਾ ਮਟੀਰੀਅਲ ਪਾ ਕੇ, ਕੁਆਲਿਟੀ ਦਾ ਤਾਂ ਮਟੀਰੀਅਲ 'ਚ ਪੰਪ ਦਾ ਪੱਕਾ ਫਰਕ ਹੁੰਦਾ ਹੋਊਗਾ। ਹੋ ਸਕਦਾ ਪੰਪ ਹੀ ਇਦਾਂ ਦੇ ਲੈਂਦੇ ਹੋਣ ਜਿਨ੍ਹਾਂ ਦੀ ਕੁਆਲਿਟੀ ਉਹ ਬੜੀ ਮਾੜੀ ਹੁੰਦੀ ਹੋਵੇ। ਹੁਣ ਇਹ ਤਾਂ ਕੱਢ ਕੁੱਢ ਕੇ ਪਤਾ ਲੱਗੂ, ਇਹਦੇ ਬਾਰੇ ਮੈਂ ਕੋਈ ਸ਼ੋਰ ਨਹੀਂ, ਇਹ ਪੰਪ ਵਾਲੇ ਵੀਰ ਦੱਸ ਸਕਦੇ ਨੇ, ਜਿਹੜੇ ਪੰਪਾਂ ਦਾ ਕੰਮ ਕਰਦੇ ਨੇ ਉਹ ਜ਼ਿਆਦਾ ਵਧੀਆ ਦੱਸ ਸਕਦੇ ਨੇ, ਕਿਉਂਕਿ ਮੈਨੂੰ ਸਾਲਾ ਐਂ ਸ਼ੱਕ ਪਈ ਜਾਂਦੀ ਆ ਜਿਹੜਾ ਉਹ ਪੰਪ ਲੈਂਦੇ ਨੇ 8-9 ਹਜ਼ਾਰ ਦਾ ਬਲਕ 'ਚ ਪੰਪ ਪੈਂਦਾ, ਜੇ ਉਸੇ ਪੰਪ ਨੂੰ ਸਾਰਾ ਸਮਾਨ ਪਾਈਏ ਆਪਾਂ, ਸਾਲਾ ਪੰਪ 20 20,000 ਟੱਪ ਜੂ, 10,000 ਦਾ ਪੰਪ ਦੇ ਉੱਪਰ ਲੱਗ ਜਾਂਦਾ ਉਈਓ, ਇੰਨਾ ਵੀ ਬਲਕ 'ਚ ਕਿੰਨਾ ਕੁ ਫਰਕ ਪੈ ਜੂ, ਇਹ ਵੀ ਕਿਤੇ ਹੋ ਸਕਦਾ, ਇਹਦੇ ਬਾਰੇ ਮੈਂ ਸ਼ੋਰ ਨਹੀਂ, ਪਰ ਇਸ ਗੱਲ ਬਾਰੇ ਮੈਂ 100 ਨਹੀਂ 200% ਸ਼ੋਰ ਹਾਂ, ਜਿਹੜੇ tractor ਅੰਨ੍ਹੇਵਾਹ ਵਿਕ ਰਹੇ ਨੇ ਹਨਾ ਬਹੁਤ ਹੀ ਤਾਦਾਦ 'ਚ, ਉਹਨਾਂ ਨੂੰ 20 10 ਟਰੈਕਟਰਾਂ ਨੂੰ ਦੇ ਪੰਪ ਖੋਲ ਲਿਓ, ਨਿਊਜ਼ਲਾਂ ਖੋਲ ਲਿਓ, ਜੇ ਕੋਈ ਇੱਕ ਬਰਾਬਰ ਨਿਕਲੇ ਤਾਂ ਮੈਂ ਦੇਣਦਾਰ ਹੋਊਂਗਾ, ਕਦੇ ਇੱਕ ਬਰਾਬਰ ਨਹੀਂ ਨਿਕਲਦੀ। ਇਹੀ ਪ੍ਰੋਬਲਮ ਆ, ਇਸੇ ਨੇ ਜ਼ਿਮੀਂਦਾਰ modification ਵੱਲ ਤੋਰਤਾ। ਹੁਣ ਆ ਗਈ ਗੱਲ ਜੌਂਡੀਅਰ ਦੀ। ਅਗਲਾ ਕਹਿੰਦਾ ਯਾਰ ਜੌਂਡੀਅਰ modification ਬਿਨਾਂ ਹੀ ਚੱਲਦਾ। ਉਹ ਚੱਲਦਾ ਤਾਂ ਉਹ ਹੈਗਾ ਭਾਈ, ਉਹਦਾ ਇੰਜਣ ਛੋਟਾ, ਕਿਊਬਿਕ ਕੈਪੈਸਿਟੀ ਘੱਟ ਆ, ਉਹ ਮਾੜਾ ਜਿਹਾ ਵੀ ਜੇ ਨਾ ਸੈੱਟ ਆਵੇ, ਕਿਉਂਕਿ ਉਹ ਹੈੱਡ ਤੋਂ ਔਰ ਪੰਪ ਤੋਂ ਹੀ ਜ਼ਿਆਦਾ ਕੰਮ ਲੈਂਦੇ ਨੇ, ਉਹ ਨਹੀਂ ਡੱਕਾ ਤੋੜ ਕੇ ਦਿੰਦਾ। ਦੂਜਿਆਂ ਦੀ ਕਿਊਬਿਕ ਕੈਪੈਸਿਟੀ ਜ਼ਿਆਦਾ ਹੋਣ ਕਰਕੇ ਉਹ ਫੇਰ ਵੀ ਚੱਲੀ ਜਾਂਦੇ ਨੇ, ਜਿਹੜੀ ਤਾਂ ਨਹੀਂ ਚੱਲ ਕੇ ਦਿੰਦਾ, ਕਿਊਬਿਕ ਕੈਪੈਸਿਟੀ ਥੋੜੀ ਆ। ਹੁਣ ਸਵਰਾਜ ਲਾ ਲਓ, ਕਿੱਥੇ 3400 ਸੀਸੀ ਹੈ, ਕਿੱਥੇ ਜੌਂਡੀਅਰ 2950 ਸੀਸੀ ਹੈ, ਉਹਨੇ ਸਾਰੀ ਉਹ ਜ਼ਿਆਦਾ ਮਤਲਬ ਸੈਂਸਿਟਿਵ ਆ ਪੰਪ ਤੋਂ, ਸਮਝਦੇ ਹੋ ਗੱਲ? ਪਰ ਠੀਕ ਆ, ਹੁਣ ਆਪਣੇ ਆਪਣੇ ਇਹਦੇ ਤੇ ਬੰਦਿਆਂ ਦੇ ਵਿਚਾਰ ਹੋ ਸਕਦੇ ਨੇ, ਹੋਣੇ ਵੀ ਚਾਹੀਦੇ ਨੇ, ਮੈਂ ਜ਼ਰੂਰੀ ਨਹੀਂ ਕਿ ਮੈਂ ਹੀ ਸਹੀ ਆ, ਪਰ ਮੈਂ ਇਸ ਗੱਲੋਂ ਪੂਰਨ ਤੌਰ ਤੇ ਸ਼ੋਰ ਆ, tractor ਖੋਲ ਲਿਓ, ਜੇ ਆ ਫਰਕ ਨਾ ਨਿਕਲਿਆ ਮੈਂ ਦੇਣਦਾਰ ਹੋਊਂਗਾ। ਮੈਂ ਬਹੁਤ tractor ਦੇਖ ਲਏ, ਬਹੁਤ ਮੇਰੀ ਪੰਪ ਵਾਲਿਆਂ ਨਾਲ ਗੱਲ ਹੁੰਦੀ ਆ, ਕਹਿੰਦੇ ਯਾਰ ਇਹ ਕਰੀ ਕੀ ਜਾਂਦੇ ਆ, ਚੰਗੇ ਭਲੇ ਪਲੰਜਰ ਕੱਢ ਕੇ ਹੋਰ ਹੀ ਕਸੂਤੇ ਜੇ ਪਲੰਜਰ ਪਾਉਂਦੀ ਆ ਕੰਪਨੀ।
ਨੋਜ਼ਲਾਂ ਦਾ ਪ੍ਰੈਸ਼ਰ ਕਿਧਰੇ ਕਿਧਰੇ ਫਿਰਦਾ ਹੁੰਦਾ। ਸੋ ਇਸ ਚੀਜ਼ ਤੇ ਕੰਪਨੀਆਂ ਨੂੰ ਗੌਰ ਕਰਨੀ ਚਾਹੀਦੀ ਆ, ਤਾਂ ਕਿ ਇੰਨੀ ਤੁਹਾਡੇ ਕਰੋੜਾਂ ਰੁਪਈਆ R&D ਤੇ ਲਾਇਆ ਹੋਇਆ ਕੀ ਜੱਟ ਨੇ ਚੱਟਣਾ ਫਿਰ ਉਹ, ਸਮਝਿਓ ਗੱਲ? ਸੋ ਇਹ ਕਾਰਨ ਆ ਜਿਹੜੇ tractor ਜਾਂ ਜ਼ਿਮੀਂਦਾਰ modification ਦੇ ਰਾਹ ਪੈਂਦੇ ਨੇ। tractor ਡੱਕਾ ਨਹੀਂ ਤੋੜਦਾ, ਅਗਲਾ ਕਰੂਗਾ, ਅਗਲਾ ਕਰੇ ਵੀ ਕੀ? ਇਹ ਕੰਪਨੀਆਂ ਦੀ ਗਲਤੀ ਹੈ। ਹਾਂ, ਜਿਹੜੀ ਟਰਾਂਸਮਿਸ਼ਨ ਦੀ ਪਿੱਚ ਟਾਈਟ ਆ ਜਾਂ ਉੱਥੇ ਪ੍ਰੈਸ਼ਰ ਚੀਜ਼ਾਂ ਚੱਲਦੀਆਂ ਨੇ, ਬੈਰਿੰਗ ਖੜਕ ਦੇਣੇ ਠੋਕਤਾ ਧੱਕੇ ਨਾਲ, ਉਹਦੇ ਤੇ ਕਿਤੇ ਟਰਾਂਸਮਿਸ਼ਨ ਦੀ ਫਿਟਿੰਗ ਤੇ ਵੀ ਮੈਂ ਗੱਲ ਕਰਨੀ ਹੈ, ਉਹਦੇ ਤੇ ਵੀ ਕੋਈ tractor ਬਰਾਬਰ ਨਹੀਂ। ਇੱਕ tractor ਤਾਂ ਸਾਲੋ ਧੱਕਾ ਮਾਰੇ ਤੇ ਐ ਰੁੜਦਾ, ਇੱਕ ਰੁੜਦਾ ਹੀ ਨਹੀਂ। ਇਹ ਵੀ ਮੈਂ ਤਜਰਬਾ ਕੱਢ ਕੇ ਦੇਖ ਲਿਆ। ਇਹਦੇ ਤੇ ਕਿਤੇ ਆਪਾਂ ਅਲੱਗ ਤੋਂ ਵੀਡੀਓ ਕਰ ਲਾਂਗੇ। ਮੇਰਾ ਖਿਆਲ ਹੈ ਵਧੀਆ ਲੱਗੀ ਹੋਊਗੀ। ਪਰਦਾ ਜਿਹਾ ਲਾਤਾ ਮਗਰ, ਹੁਣ ਮਗਰ ਫੋਟੋਆਂ ਚਲਾਇਆ ਕਰਾਂਗੇ, ਐਂ tractor ਜੇ ਭੱਜੇ, ਥੋੜਾ ਸਖਸੀਲਾ ਕਰ ਦਈਏ ਕੰਮ। ਠੀਕ ਆ ਬੁਗੇ, ਬੜੇ ਭਾਈ, ਛੋਟੇ ਭਾਈ, ਚਾਚਿਓ, ਤਾਇਓ, ਸਤਿ ਸ਼੍ਰੀ ਅਕਾਲ, ਧੰਨਵਾਦ।